ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਾਂਗੇ ਇਸ ਸੂਟ ਤੇ ਪਾਈਪ, ਸਿੱਪੀ ਤੇ ਮੋਤੀ ਦਾ ਕੰਮ। ਠੀਕ ਹੈ ਜੀ। ਜਿਵੇਂ ਆਹ ਆਪਾਂ ਪਹਿਲਾਂ ਐਂਕਰ ਥ੍ਰੈਡ ਦੇ ਨਾਲ ਇਹ 'ਤੇ ਵਰਕ ਕੀਤਾ ਸੂਟ ਤੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਪਾਈਪ ਤੇ ਸਿੱਪੀ ਤੇ ਮੋਤੀ ਦੇ ਨਾਲ ਇਹਨੂੰ ਕੀ ਕੀਤਾ ਗਾ, ਫਿਨਿਸ਼ਿੰਗ ਦਿੱਤੀ ਆ ਸੂਟ ਨੂੰ। ਠੀਕ ਹੈ ਜੀ। ਹੁਣ ਮੈਂ ਇੰਨੇ ਕੁ ਮਤਲਬ ਜਗ੍ਹਾ ਤੇ ਮੈਂ ਤੁਹਾਨੂੰ ਕਰਕੇ ਦਿਖਾਉਂਗੀ ਵੀ ਕਿਵੇਂ ਲੱਗਦਾ ਇਹ। ਇਹਦੇ ਲਈ ਆਪਾਂ ਕੀ ਕਰਾਂਗੇ, ਜ਼ਰੀ ਯੂਜ਼ ਕਰਾਂਗੇ। ਜ਼ਰੀ ਦੇ ਨਾਲ ਆਪਾਂ ਪਾਈਪ ਤੇ ਮੋਤੀ ਨੂੰ ਲਗਾਉਣਾ। ਕਿੱਥੇ ਕਿੱਥੇ ਲਗਾਵਾਂਗੇ? ਇੱਕ ਤਾਂ ਆਹ ਵਾਲੀਆਂ ਖਾਲੀ ਜਗ੍ਹਾ ਤੇ ਤੇ ਪੱਤਿਆਂ ਤੇ। ਠੀਕ ਹੈ ਜੀ। ਦੇਖੋ, ਜਿਵੇਂ ਹੁਣ ਇੱਥੇ ਪਹਿਲਾਂ ਆਪਾਂ ਸੂਈ ਕੱਢੀ, ਠੀਕ ਹੈ। ਇਹਦੇ ਵਿੱਚ ਹੁਣ ਆਪਾਂ ਕੀ ਕਰਨਾ, ਪਾਈਪ ਪਾ ਲੈਣੀ ਆ। ਪਾਈਪ ਤੋਂ ਬਾਅਦ ਫਿਰ ਸਿੱਪੀ ਪਾ ਲੈਣੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿੰਨੀ ਕੁ ਡਿਸਟੈਂਸ ਇਹ ਕਵਰ ਕਰੂਗਾ, ਓਨੀ ਕੁ ਡਿਸਟੈਂਸ ਦੇਖ ਕੇ ਆਪਾਂ ਸੂਈ ਨੂੰ ਕਰ ਦੇਣਾ ਅੱਗੇ। ਓਕੇ ਜੀ। ਹੁਣ ਸੇਮ ਹੀ ਦੂਸਰੇ ਜਗ੍ਹਾ ਤੇ ਇਧਰਲੀ ਸਾਈਡ ਕੱਢਣਾ। ਓਕੇ ਜੀ। ਹੁਣ ਆਪਾਂ ਕੀ ਕਰਾਂਗੇ, ਸੇਮ ਉਸੇ ਤਰ੍ਹਾਂ ਪਾਈਪ ਤੇ ਮੋਤੀ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ। ਜਿਵੇਂ ਹੁਣ ਆਹ ਦੇਖੋ, ਐਵੇਂ ਜ਼ਰੀ ਥੋੜ੍ਹਾ ਜਿਹਾ ਇਹ ਧਾਗਾ ਨਾ ਬਰੀਕ ਵਾਲਾ ਹੁੰਦਾ ਇਹਦਾ ਜ਼ਰੀ ਦਾ, ਤੇ ਉਲਝ ਜਿਹੀ ਜਾਂਦੀ ਆ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਹੀ ਕਰਨਾ। ਇਹਨੂੰ ਆਪਾਂ ਸਿੰਪਲ ਜਿਹੜਾ ਆਪਣਾ ਕੱਪੜੇ ਸੀਨ ਵਾਲੀ ਰੀਲ ਹੁੰਦੀ ਆ ਨਾ, ਰੀਲ ਦੇ ਧਾਗੇ ਨਾਲ ਵੀ ਕਰ ਸਕਦੇ ਹਾਂ, ਪਰ ਜ਼ਰੀ ਦਾ ਮੈਂ ਇੱਥੇ ਤਾਂ ਕਰਕੇ ਯੂਜ਼ ਕਰ ਰਹੀ ਹਾਂ ਵੀ ਇਹ ਇੱਕ ਤਾਂ ਕੱਪੜੇ ਦਾ ਸਟੱਫ ਇੱਦਾਂ ਦਾ, ਠੀਕ ਹੈ, ਵੀ ਇਹਦੇ ਕਰਕੇ ਨਾ ਵੀ ਜਿਹੜਾ ਕਈ ਵਾਰ ਐਂ ਹੁੰਦਾ ਵੀ ਆਪਣਾ ਹੁਣ ਧਾਗਾ ਨੀਚੋਂ ਦੀ ਦਿਖਣ 'ਚ ਲੱਗ ਜਾਂਦਾ ਗਾ ਨਾ ਮੋਤੀਆਂ ਦੇ ਵਿੱਚ ਦੀ ਜਾਂ ਫਿਰ ਆਹ ਪਾਈਪ ਵਿੱਚ ਦੀ, ਅਤੇ ਜਿਹਦੇ ਵਿੱਚ ਇਹ ਜ਼ਰੀ ਦਾ ਧਾਗਾ ਵਾ ਜਿਹੜਾ ਇਹ ਦਿਖੂਗਾ ਵੀ ਤਾਂ ਇਹ ਅਜੀਬ ਨਹੀਂ ਲੱਗੂਗਾ। ਇਹ ਗੋਲਡਨ ਜ਼ਰੀ ਦਾ ਧਾਗਾ ਗਾ ਜੀ, ਗੋਲਡਨ ਜ਼ਰੀ ਯੂਜ਼ ਕਰ ਰਹੇ ਹਾਂ ਤੇ ਆਪਾਂ। ਹੁਣ ਦੇਖੋ ਪੱਤੇ ਤੇ ਸੇਮ ਉਸੇ ਤਰ੍ਹਾਂ ਹੀ। ਉਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਕੱਢ ਲੈਣਾ ਇਹਨੂੰ।
ਇਹ ਸੂਈ ਬਹੁਤ ਬਰੀਕ ਹੁੰਦੀ ਹੈਗੀ। ਥੋੜ੍ਹਾ ਬਰੀਕੀ ਕੰਮ ਆ, ਸੋ ਥੋੜ੍ਹਾ ਧਿਆਨ ਨਾਲ ਹੀ ਕਰਨਾ ਪਏਗਾ ਇਹ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਮੈਂ ਐਂਡ ਤੇ ਕਰਕੇ ਸਾਰਾ ਸੂਟ ਦਾ ਨਾ, ਮੈਂ ਸਾਰੇ ਦਾ ਐਂਡ ਤੇ ਕਲਿੱਪ ਪਾ ਦੂੰਗੀ ਵੀ ਕਿੰਨਾ ਸੋਹਣਾ ਸੂਟ ਰੈਡੀ ਹੋਇਆ ਗਾ। ਤੇ ਇਕੱਲੇ ਐਂਕਰ ਥ੍ਰੈਡ ਦੇ ਨਾਲ ਇੰਨੀ ਫਿਨਿਸ਼ਿੰਗ ਨਹੀਂ ਆਈ ਸੂਟ ਤੇ, ਮਤਲਬ ਉਹਦੀ ਮਤਲਬ ਜਿਹੜਾ ਆਹ ਪਾਈਪ ਤੇ ਸਿੱਪੀ ਵਰਕ ਨੇ ਨਾ ਇਹਦੀ ਉਹ ਕਰਤੀ, ਲੁੱਕ ਹੀ ਚੇਂਜ ਕਰਤੀ ਸੂਟ ਦੀ। ਪਰ ਜਿਹੜਾ ਜ਼ਰੀ ਹੈਗੀ ਇਹ ਉਲਝ ਜਾਂਦੀ ਹੈਗੀ ਸੂਈ ਨਾਲ ਜਲਦੀ। ਜੇ ਛੋਟਾ ਧਾਗਾ ਪਾਉਣਾ ਉਹ ਜਲਦੀ ਖਤਮ ਹੋ ਜਾਂਦਾ। ਹੁਣ ਆਪਾਂ ਕੀ ਕਰਾਂਗੇ, ਦੇਖੋ ਇਹਨਾਂ ਦੇ ਵਿੱਚ ਫਲਾਵਰਸ ਦੇ ਵਿੱਚ ਚਿੱਟਾ ਮੋਤੀ ਪਾਵਾਂਗੇ।
ਠੀਕ ਹੈ ਜੀ। ਹੁਣ ਇੱਥੇ ਆਪਾਂ ਪਾਈਪ ਤੇ ਮੋਤੀ ਲਾਵਾਂਗੇ। ਜਿਵੇਂ ਪਹਿਲਾਂ ਆਪਾਂ ਪਾਈਪ ਤੇ ਸਿੱਪੀ ਪਾਉਂਦੇ ਹੁੰਦੇ ਸੀਗੇ ਪੱਤਿਆਂ 'ਚ, ਹੁਣ ਇੱਥੇ ਕੀ ਕਰਨਾ ਗਾ, ਪਾਈਪ ਤੇ ਮੋਤੀ। ਠੀਕ ਹੈ ਜੀ, ਇਹ ਹੋ ਗਿਆ। ਹੁਣ ਆਪਾਂ ਕੀ ਕਰਨਾ, ਹੁਣ ਦੁਬਾਰੇ ਫਿਰ ਇੱਥੇ ਮੋਤੀ ਲਾਵਾਂਗੇ, ਫਿਰ ਇਹ ਸੇਮ ਡਿਜ਼ਾਈਨ ਇੱਥੇ, ਫਿਰ ਇੱਥੇ ਮੋਤੀ ਲਾ ਕੇ, ਫਿਰ ਇੱਥੇ ਪਾਈਪ ਤੇ ਸਿੱਪੀ ਸੇਮ, ਫਿਰ ਉਸੇ ਤਰ੍ਹਾਂ।
ਇਹ ਹੋ ਗਿਆ ਆਪਣਾ ਇਹ ਡਿਜ਼ਾਈਨ ਕੰਪਲੀਟ। ਪਾਈਪ, ਸਿੱਪੀ ਤੇ ਮੋਤੀ ਨਾਲ ਵੀ ਆਪਾਂ ਕਿਵੇਂ ਫਿਨਿਸ਼ਿੰਗ ਦੇਣੀ ਹੈ ਇੱਕ ਸੂਟ ਨੂੰ, ਠੀਕ ਹੈ। ਪਹਿਲਾਂ ਦੇਖੋ, ਇਹ ਜਮਾ ਇੱਕ ਸਿੰਪਲ ਲੱਗ ਰਿਹਾ ਸੀ, ਹੈ ਨਾ? ਜਦੋਂ ਵੀ ਮਤਲਬ ਇਹਤੇ ਮੋਤੀ ਸਿੱਪੀ ਦਾ ਕੰਮ ਹੋ ਗਿਆ, ਕਿੰਨਾ ਮਤਲਬ ਸੂਟ ਉੱਠ ਕੇ ਆ ਰਿਹਾ। ਜਿਵੇਂ ਹੁਣ ਤੁਸੀਂ ਇੱਧਰ ਆਹ ਦੇਖ ਸਕਦੇ ਹੋ, ਇਹ ਵਾਲੇ ਫੁੱਲ, ਇਹ ਮਤਲਬ ਬਿਲਕੁਲ ਸਿੰਪਲ ਲੱਗ ਰਿਹਾ ਆਹ ਵਾਲੇ। ਦੇਖੋ, ਇਹ ਚੀਜ਼ ਨਾਲੋਂ ਇਹ ਚੀਜ਼ ਦਾ ਕਿੰਨਾ ਫਰਕ ਆ। ਇੱਧਰ ਹਜੇ ਕੰਮ ਹੋਇਆ ਨਹੀਂ, ਇੱਧਰ ਕੰਮ ਹੋ ਗਿਆ, ਠੀਕ ਹੈ ਜੀ। ਤੁਸੀਂ ਵੀ ਇੱਦਾਂ ਮਤਲਬ ਘਰੇ ਬੈਠ ਕੇ ਆਪਣਾ ਸੂਟ ਰੈਡੀ ਕਰ ਸਕਦੇ ਹੋ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ, ਈਜ਼ੀਲੀ ਹੋ ਜਾਂਦਾ। ਤੇ ਜੇ ਕਿਸੇ ਨੇ ਸੂਟ ਰੈਡੀ ਕਰਵਾਉਣਾ ਗਾ ਜਾਂ ਕਿਸੇ ਚੀਜ਼ ਬਾਰੇ ਕੁਝ ਪੁੱਛਣਾ, ਉਹ ਬਾਇਓ 'ਚ ਮੇਰਾ ਨੰਬਰ ਪਿਆ, ਉਹ 'ਤੇ ਮੈਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ, ਤੇ ਅੱਗੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ। ਓਕੇ ਜੀ, ਸਤਿ ਸ਼੍ਰੀ ਅਕਾਲ।